ਬਿੰਨੂ ਢਿੱਲੋਂ ਜੀ, ਦੇਵ ਖਰੋੜ ਜੀ, ਲੱਕੀ ਧਾਲੀਵਾਲ ਜੀ, ਗੱਡੀ ਅੱਗੇ ਮੋੜ ਕੇ ਲਾ ਲਾ।
ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਸਰ, ਕਿਵੇਂ ਦੇਖਦੇ ਹੋ, ਲਗਾਤਾਰ ਅਨਮੋਲ ਗਗਨ ਦੇ ਸਪੋਰਟ ਦੇ ਵਿੱਚ ਆਏ ਹੋ, ਕਿਵੇਂ ਦੇਖਦੇ ਹੋ?
ਬਾਈ ਬਹੁਤ ਜ਼ਿਆਦਾ ਵਧੀਆ, ਬਹੁਤ ਵਾਹਿਗੁਰੂ ਦੀ ਕਿਰਪਾ, ਉਤਸ਼ਾਹ ਦੇਖੋ ਸਾਰੇ ਕਿਤੇ। ਅੱਜ ਗਿੱਦੜਬਾਹੇ ਆਇਆ, ਰੋਡ ਸ਼ੋਅ ਸੀਗਾ, ਸਾਰੇ ਪਾਸੇ ਪਾਸੇ ਇਹੀ ਹੈ, ਵਾਹਿਗੁਰੂ ਮੇਰੇ ਭਰਾ ਤੇ ਕਿਰਪਾ ਕਰਨ। ਜਿਸ ਹਿਸਾਬ ਦਾ ਮੈਨੂੰ ਮਾਹੌਲ ਲੱਗ ਰਿਹਾ, ਬਹੁਤ ਵੱਡੇ ਫਰਕ ਦੇ ਨਾਲ ਜਿੱਤੂਗਾ ਮੇਰਾ ਭਰਾ ਤੇ ਉਹਨੂੰ ਬਾਈ ਨੂੰ ਸਪੋਰਟ ਕਰ ਰਿਹਾ, ਮੇਰਾ ਭਰਾ ਹੈ ਜੀ, ਉਦੋਂ ਤੇ ਕੁਝ ਵੀ ਨਹੀਂ, ਤਨੋਂ ਮਨੋਂ ਧਨੋਂ ਉਹਦੇ ਨਾਲ ਖੜਾ ਮੈਂ ਆਪਣੇ ਭਰਾ ਦੇ ਨਾਲ।
ਤੇ ਲਗਾਤਾਰ ਕਿਵੇਂ ਦੇਖਦੇ ਹੋ, ਕੰਮ ਮੁਕਾਬਲਾ ਕਿੰਨੇ ਨਾਲ ਹੈ? ਮਾਨ ਸਾਹਿਬ ਵੀ ਤੁਹਾਡੇ ਨਾਲ ਨੇ।
ਮੁਕਾਬਲਾ ਤਾਂ ਬਾਈ ਕਿਸੇ ਨਾਲ ਨਹੀਂ, ਵਾਹਿਗੁਰੂ ਦੇ ਸਾਹਿਬ ਹੱਥ ਬੜਿਆਈਆਂ ਨੇ ਔਰ ਅਹ, ਵਾਹਿਗੁਰੂ ਜਿਹੜਾ ਹੈਗਾ ਰੱਬ ਸਾਰਿਆਂ 'ਚ ਵਸਦਾ, ਸਾਰਿਆਂ ਦਾ ਆਸ਼ੀਰਵਾਦ ਚਾਹੀਦਾ, ਕਿਸੇ ਨਾਲ ਮੁਕਾਬਲਾ ਨਹੀਂ, ਮੁਕਾਬਲਾ ਬਾਬਾ ਕਰਾਵੇ ਹੀ ਨਾ, ਬਸ ਐਂ ਬਾਬਾ ਕਿਰਪਾ ਹੀ ਕਰਦੇ।
ਤਾਂ ਕਿਵੇਂ ਦੇਖਦੇ ਹੋ, ਮਾਨ ਸਾਹਿਬ ਨਾਲ ਪਹਿਲਾਂ ਤੁਹਾਡੇ ਬਹੁਤ ਸੇ ਸੀਰੀਅਲ ਆਏ ਨੇ, ਤਾਂ ਹੁਣ ਵੀ ਏਦਾਂ ਹੀ ਬਰਕਰਾਰ ਹੋਗੀ ਯਾਰੀ?
ਬਾਈ ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਯਾਰੀਆਂ ਥੋੜਾ ਕਿਤੇ ਕਿਤੇ ਜਾਂਦੀਆਂ ਹੁੰਦੀਆਂ ਨੇ, ਯਾਰੀਆਂ ਤਾਂ ਉੱਦਾਂ ਹੀ ਬਰਕਰਾਰ ਹੀ ਰਹਿੰਦੀਆਂ ਨੇ ਜੀ ਹਮੇਸ਼ਾ। Thank you.
ਬਹੁਤ ਬਹੁਤ ਦੂਜੇ ਨੇ ਕਿਹਾ ਯਾਰੀਆਂ ਏਦਾਂ ਹੀ ਬਰਕਰਾਰ ਰਹਿੰਦੀਆਂ ਹੁੰਦੀਆਂ ਨੇ। ਤਾਂ ਤਮਾਮ ਅਹ, ਦੇਵ ਕਰੋੜ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਦਾ ਕੀ ਕਹਿਣਾ ਉਹਨਾਂ ਦਾ। ਤਾਂ ਦੇਵ ਕਰੋੜ ਜੀ ਨਾਲ ਗੱਲ ਕਰਾਂਗੇ।
ਪਿਆਰ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤਾਂ ਦੇਵ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ। ਦੇਵ ਜੀ,
ਪਾਰਟੀ ਦੇ ਵਲੰਟੀਅਰ ਦਾ ਜਿਹੜੇ ਸ਼ੁਰੂ ਤੋਂ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਨੇ।
ਦੇਵ ਜੀ ਕਿਸ ਤਰ੍ਹਾਂ ਦੇਖਦੇ ਹੋ, ਦੇਵ ਜੀ ਕਿਸ ਤਰ੍ਹਾਂ ਦੇਖਦੇ ਹੋ, ਸਪੋਰਟ ਦੇ ਵਿੱਚ ਆਏ ਹੋ ਕਰਮਜੀਤ ਅਨਮੋਲ ਜੀ?
ਸਾਡੇ ਭਰਾ ਦੀ ਸਪੋਰਟ ਕਰਨ ਲਈ ਆਏ ਆ ਔਰ ਸਾਡਾ ਭਰਾ ਬੜੀ ਸਾਫ਼ ਸੁਥਰੀ ਛਵੀ ਵਾਲਾ ਹੈ ਔਰ ਸੱਚੀ ਨੀਅਤ ਵਾਲਾ ਹੈ। ਮਿਹਨਤ ਕਰਕੇ ਪਹਿਲਾਂ ਫਿਲਮ ਲਾਈਨ 'ਚ ਆਇਆ, ਹੁਣ ਮਾਨ ਸਾਹਿਬ ਨੇ ਆਪਣੀ ਸੋਚ ਵਰਗਾ ਸਾਫ਼ ਸੁਥਰਾ ਉਮੀਦਵਾਰ ਜਿਹੜਾ ਹੈਗਾ ਉਹ ਫਰੀਦਕੋਟ ਹਲਕੇ ਨੂੰ ਦਿੱਤਾ ਹੈ ਔਰ ਇੰਨਾ ਪਿਆਰ ਸਤਿਕਾਰ ਦੇਖ ਕੇ ਲੱਗ ਰਿਹਾ ਕਿ ਲੋਕਾਂ ਦਾ ਬਹੁਤ ਯਕੀਨ ਹੈ ਕਰਮਜੀਤ ਅਨਮੋਲ ਬਾਈ ਤੇ ਔਰ ਸਾਡਾ ਇਹ ਵਾਅਦਾ ਹੈ ਔਰ ਇਹ ਯਕੀਨ ਵੀ ਹੈ ਕਿ ਕਰਮਜੀਤ ਅਨਮੋਲ ਬਾਈ ਤੁਹਾਡੇ ਸਾਰਿਆਂ ਦੀਆਂ, ਫਰੀਦਕੋਟ ਵਾਲਿਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰੂਗਾ ਤੇ ਜੋ ਤੁਹਾਡੇ ਕੰਮ ਕਰ ਰਹੇ, ਜੋ ਫਰੀਦਕੋਟ ਇਲਾਕੇ ਦੀਆਂ ਜੋ ਵੀ ਜੋ ਵੀ ਕਮੀਆਂ ਪੇਸ਼ੀਆਂ ਨੇ, ਉਹਨਾਂ ਦੇ ਲਈ ਜਿਹੜੀ ਆਵਾਜ਼ ਆ ਪਾਰਲੀਮੈਂਟ ਦੇ ਵਿੱਚ ਚੱਕੂਗਾ।
ਤਾਂ ਦੇਵ ਜੀ, ਤੁਹਾਡੀ ਮੂਵੀਆਂ ਦੇ ਵਿੱਚ ਦਿਖਾਇਆ ਜਾਂਦਾ ਸੀ ਕਿ ਰਾਜਨੀਤੀ ਤੋਂ ਦੂਰ ਰਹੀਦਾ ਹੁੰਦਾ, ਪਰ ਤੁਸੀਂ ਅੱਜ ਰਾਜਨੀਤੀ ਸਪੋਰਟ ਚ।
ਅਸੀਂ ਦੇਖੋ ਆਪਣੇ ਭਰਾ ਨੂੰ ਸਪੋਰਟ ਕਰਨ ਲਈ ਆਏ, ਸਾਡਾ ਭਰਾ ਹੈ, ਸਾਡਾ ਵੀਰ ਹੈ, ਅਸੀਂ ਇਕੱਠੇ ਬਹੁਤ ਟਾਈਮ ਤੋਂ ਕੰਮ ਕੀਤਾ ਹੈ। ਸੋ ਨੋਹਾਂ ਨਾਲੋਂ ਮਾਸ ਕਦੇ ਟੁੱਟਦਾ ਨਹੀਂ ਹੁੰਦਾ। ਮਾਨ ਸਾਹਿਬ ਨਾਲ ਵੀ ਬਹੁਤ ਜ਼ਿਆਦਾ ਕੰਮ ਕੀਤਾ ਹੈ। ਸੋ ਅਸੀਂ ਪਾਰਟੀ ਤੋਂ ਵੱਧ ਕੇ ਸਾਡੇ ਲਈ ਸਾਡੇ ਭਰਾ ਨੇ, ਅਸੀਂ ਆਪਣੇ ਭਰਾਵਾਂ ਲਈ ਆਏ ਹਾਂ।
ਤਾਂ ਬਿਲਕੁਲ ਪਾਰਟੀ ਤੋਂ ਵੱਧ ਕੇ ਸਾਡੇ ਨਾਲ ਭਰਾ ਨੇ, ਤਾਂ ਭਰਾਵਾਂ ਦੇ ਨਾਲ ਅਸੀਂ ਹਮੇਸ਼ਾ ਖੜਾਂਗੇ। ਤਾਂ ਇਦਾਂ ਦੀ ਗੱਲ ਹੈ ਜਿਹੜੀ ਉਹ ਦੇਵ ਕਰੋੜ ਵੱਲੋਂ ਕਹੀ ਗਈ ਹੈ। ਅਹਿਮ ਜਾਣਕਾਰੀ, ਅੱਜ ਰੋਡ ਸ਼ੋਅ ਸੀ ਜਿਹੜਾ ਗਿੱਦੜਬਾਹਾ ਦੇ ਵਿੱਚ, ਤਾਂ ਵੱਡੀ ਗੱਲ ਬਿੰਨੂ ਢਿੱਲੋਂ ਤੇ ਦੇਵ ਕਰੋੜ ਵੱਲੋਂ ਕਹੀ ਗਈ ਹੈ। ਤਾਂ ਅਹਿਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਧੰਨਵਾਦ।